ਲੋ ਬਈ, ਹੁਣ ਸਾਡੀ ਤਿਆਰੀ ਹੈ ਤੇ ਸੰਦੀਪ, ਆਪਾਂ ਕਿੱਥੇ ਜਾਣਾ?
ਹੁਣ ਆਪਾਂ ਚੱਲੇ ਆ ਸੈਂਟਰਲ V F S.
Central London. ਹੁਣ ਅਸੀਂ ਸੈਂਟਰਲ ਲੰਡਨ ਜਾਣਾ ਤੇ ਸਾਡਾ ਵੀਜ਼ਾ ਅਪਲਾਈ ਵੀਜ਼ਾ ਸੀਗਾ ਇੱਕ, ਤੁਹਾਨੂੰ ਦੱਸਿਆ ਤਾਂ ਹੈਗਾ ਜੀ। ਚਲੋ ਜੀ, ਹੂੰ ਚਲੋ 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 ਚਲੋ, ਲੇਟ ਹੋਵਾਂਗੇ। ਇੱਥੋਂ ਹੁਣ ਸਾਨੂੰ ਲੱਗਣੇ ਉੱਥੇ ਦਾ ਇੱਕ ਘੰਟਾ ਸੈਂਟਰਲ ਲੰਡਨ ਦਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਸੀ ਅਸੀਂ ਵੀਜ਼ਾ ਸਟਿੱਕਰ ਹੋਣਾ ਦੇਣਾ ਸੀ, ਵੀਜ਼ਾ ਸਾਡਾ ਅਪਰੂਵ ਹੋਇਆ ਪਿਆ ਸੀਗਾ ਤੇ ਇੰਡੀਆ ਤਾਂ ਨਹੀਂ ਦਿੱਤਾ ਯਾਰ। ਇੰਡੀਆ ਵੀਹ ਦਿਨ ਕਹਿੰਦੇ ਸੀ, ਕਹਿੰਦੇ ਘੱਟੋ ਘੱਟ ਵੀਹ ਦਿਨ ਲਾਵਾਂਗੇ ਅਸੀਂ ਜੇ ਇੰਡੀਆ ਤੋਂ ਮਤਲਬ ਕਰਨਾ, ਪਰ ਇੰਨੀ ਸਾਡੀ ਇੰਡੀਆ 'ਚ ਸਟੇ ਨਹੀਂ ਹੁੰਦੀ, ਤਾਂ ਕਰਕੇ ਪਾਸਪੋਰਟ ਇੱਕ ਮਹੀਨੇ ਲਈ ਸਟਕ ਹੋ ਜਾਣਾ ਸੀਗਾ। ਫਿਰ ਸੋਚਿਆ ਵੀ ਜਿੰਨੇ ਦਿਨ ਅਸੀਂ ਇੱਥੇ ਇੰਗਲੈਂਡ ਆ, ਬਾਰਾਂ ਕੁ ਦਿਨ ਅਸੀਂ ਇੰਗਲੈਂਡ ਹੈਗੇ ਆ, ਬਾਰਾਂ ਤੇਰਾਂ ਦਿਨ, ਤੇ ਉਹਨੇ ਦਿਨਾਂ ਸਾਡਾ ਇਹ ਸਟਿੱਕਰ ਹੋ ਕੇ ਆ ਜਾਊਗਾ ਵੀ ਨਵਾਂ ਵੀਜ਼ਾ ਜਿਹੜਾ। ਤੇ ਇੱਥੋਂ ਹੁਣ ਨਿਕਲਦੇ ਆ ਤੇ ਕਿੱਥੇ ਤੱਕ ਜਾਣਾ ਹੈ ਸਾਰੇ ਜਾਣੇ। ਹਾਂਜੀ, Where we going Today?
Today?
ਕਿੱਥੇ ਚੱਲੇ ਆਪਾਂ?
Uh, London.
London, wow London. ਇਹ ਆ ਸਾਡਾ ਗੱਭਰੂ, ਦੇਖੋ ਨੰਬਰ ਲਿਆ ਮਾਲਵਾ, ਮਾਲਵਾ ਬੈਲਟ। ਆ ਜਾ ਆ ਜਾ, ਅੱਗੇ ਨੂੰ ਆ ਜਾ ਭਾਈ।
ਜਿਹੜੀਆਂ ਡੋਰੀਆਂ ਆਈਆਂ ਨੇ, ਡੋਰੀਆਂ ਡੋਰੀ।
ਹੈਂ, ਡੋਰੀਆਂ ਬੰਨੀਆਂ ਨੇ ਵੀ ਨਜ਼ਰ ਨਾ ਲੱਗ ਜੇ। ਹੈ ਦੇਖਾਂ ਮੁਖੜਾ ਤਾਂ ਦਿਖਾ ਜਾ ਚੰਦਰਿਆ, ਫੇਰ ਹੀ ਕੁੜੀ ਲੱਭ ਕੇ ਦੇਵਾਂਗੇ ਕੋਈ ਸੋਹਣੀ ਜੀ।
ਪਹਿਲੇ ਸੰਗਦੇ ਆ ਹੋਰ ਕਿਆ।
ਚੰਗਾ ਸੁਖਵੀਰ, ਓਕੇ, ਮਿਲਦੇ ਆ ਫਿਰ।
ਓਕੇ ਮੈਮ।
ਬਾਏ।
ਸੁਖਵੀਰ ਚੱਲਿਆ ਬਈ ਤੇ ਏਅਰਪੋਰਟ। ਹਾਂਜੀ ਚਲੋ ਮਾਮਾ ਜੀ, ਤੁਸੀਂ ਛੱਡਣਾ ਸਾਨੂੰ।
ਸੁਖਵੀਰ ਵਾਲੀ ਗੱਡੀ ਤੇ ਮਾਲਵਾ, ਮੇਰੇ ਵਾਲੀ ਤੇ ਮਾਝਾ ਲਿਖਿਆ ਹੋਇਆ।
ਤੁਹਾਡੇ ਵਾਲੇ ਤੇ ਕੀ ਲਿਖਿਆ? ਮਾਝਾ। ਸੁਖਵੀਰ ਵਾਲੀ ਗੱਡੀ ਤੇ ਲਿਖਿਆ ਮਾਲਵਾ ਤੇ ਮਾਮਾ ਜੀ ਵਾਲੇ ਤੁਹਾਡੇ ਨੰਬਰ ਨੰਬਰ ਹੈ ਮਾਝਾ ਕਮੂਲ ਅੰਦਰ ਲਿਖਾਈ ਬੈਠੇ ਹੋ ਅੰਦਰ।
ਉਹ ਅੰਦਰ ਹੀ ਲਿਖਿਆ ਹੋਇਆ।
ਅੱਛਾ ਮਾਝਾ ਦੁਆਬੇ ਵਾਲੇ ਅਸੀਂ ਆ, ਚਲੋ ਪੰਜਾਬ ਇਕੱਠਾ ਹੋ ਗਿਆ।
ਮਾਮੇ ਨਾਲ ਤਾਂ ਮੱਝ ਦਾ ਲੈਣਾ ਦੇਣਾ ਵੀ ਨਹੀਂ।
ਹਾਂਜੀ, ਕੀ ਕਹਿੰਦਾ ਸੀ?
ਮੈਂ ਬੈਠਣਾ ਤੇਰੇ ਨਾਲ।
ਕੀ ਹੈ ਬੈਠਣਾ?
ਮੈਂ ਬੈਠਣਾ ਤੇਰੇ ਨਾਲ।
ਮੇਰੇ ਨਾਲ ਬੈਠਣਾ? ਚੱਲ ਠੀਕ ਹੈ, ਮੇਰੇ ਨਾਲ ਬਹਿ ਜੀ। ਚੱਲ ਚਲੀਏ, ਉਧਰ ਦੀ ਬੈਠ, ਭੱਜ ਕੇ ਭੱਜ ਕੇ। ਕਿੰਨੀ ਦੂਰ ਹੈ ਇੱਥੋਂ ਮਾਮਾ ਜੀ?
ਇੱਥੋਂ ਪੰਜ ਮਿੰਟ ਲੱਗਣੇ ਹਾਂ, ਪੰਜ ਮਿੰਟ ਨਾ ਸਾਨੂੰ ਸਟੇ- ਮੈਂ ਤੁਹਾਨੂੰ ਰੇਲਵੇ ਸਟੇਸ਼ਨ ਤੇ ਛੱਡ ਕੇ ਆਉਂਗਾ।
ਪੰਜ ਮਿੰਟ? ਨਾਲੇ ਕਹਿੰਦੇ ਸੀ ਇੱਕ ਘੰਟਾ ਲੱਗਣਾ। ਕਿੱਥੇ ਛੱਡੋਗੇ ਤੁਸੀਂ ਸਾਨੂੰ? ਅੱਛਾ, ਮੈਟਰੋ ਸਟੇਸ਼ਨ।
ਹਾਂ, ਮੈਟਰੋ ਸਟੇਸ਼ਨ ਉੱਥੇ ਅੱਗੇ ਫਿਰ ਗੱਡੀ ਨਹੀਂ ਜਾਂਦੀ,
ਮੈਟਰੋ ਸਟੇਸ਼ਨ ਤੋਂ ਫਿਰ ਅਸੀਂ ਉਹ ਮੈਟਰੋ ਤੇ ਜਾਣਾ।
ਮੈਟਰੋ ਤੇ ਜਾਣਾ ਤੁਸੀਂ। ਹਾਂ,
ਤੇ ਸੈਂਟਰਲ ਲੰਡਨ 'ਚ ਜੀ ਕਾਰ ਦੀ ਥੋੜੀ ਪ੍ਰੋਬਲਮ ਹੈ, ਕਹਿੰਦੇ ਵੀ ਪਾਰਕਿੰਗ ਨਹੀਂ ਮਿਲਦੀ ਸੈਂਟਰਲ ਲੰਡਨ 'ਚ ਤੇ ਟ੍ਰੈਫਿਕ ਹੈ। ਬਾਕੀ ਮੈਨੂੰ ਲੱਗਦਾ ਇਲੈਕਟ੍ਰਿਕ ਗੱਡੀਆਂ ਚੱਲਦੀਆਂ ਹੈ ਨਾ ਸੰਦੀਪ ਕੱਲੀ?
ਇਹ ਨਹੀਂ, ਇਹ ਵੀ ਜਾਂਦੀ ਹੈ ਵੈਸੇ, ਤੁਸੀਂ ਫਿਰ ਘੁੰਮਣਾ ਉੱਥੇ ਕਰਨਾ।
ਇਹ ਵੀ ਜਾਂਦੀ? ਅੱਛਾ ਅੱਛਾ, ਤੇ ਤਾਂ ਕਰਕੇ ਮੈਟਰੋ ਕਹਿੰਦੇ ਸਾਨੂੰ ਈਜ਼ੀ ਐਕਸੈਸ ਹੈ। ਅਸੀਂ ਬਾਕੀ ਸ਼ਾਮ ਦੇ ਵੱਜ ਗਏ, ਕਿੰਨੇ ਵੱਜ ਗਏ? ਦੋ, ਸ਼ਾਮ ਦੇ ਦੋ ਵੱਜ ਗਏ ਤੇ ਸਿਰਫ ਦੋ ਘੰਟੇ ਆ ਸਾਡੇ ਕੋਲੇ।
ਹੁਣ ਤਾਂ
ਦੋ ਘੰਟੇ 'ਚ ਅਸੀਂ ਪਾਸਪੋਰਟ ਸਬਮਿਟ ਕਰਨਾ ਉਹਨਾਂ ਨੂੰ ਜਾ ਕੇ, ਤੇ ਤਾਂ ਜਲਦੀ ਤੋਂ ਜਲਦੀ ਹੁਣ ਜਾਈਏ ਤੇ ਨਾਲੇ ਤੁਹਾਨੂੰ ਸੈਂਟਰਲ ਲੰਡਨ ਦਾ ਜਿਹੜਾ ਆਲਾ ਦੁਆਲਾ ਉਹ ਦਿਖਾਈਏ।
ਹਾਂਜੀ, ਹਾਂ, ਇੱਥੇ ਜਿਹੜਾ
ਅੱਛਾ, ਇੱਥੋਂ ਹੁਣ ਸਾਊਥ ਹਾਲ ਨੂੰ ਜਾਵਾਂਗੇ। ਇਹ ਸਾਰੇ ਜਿੰਨੇ ਮਾਮਾ ਜੀ ਘਰ ਆ ਸਾਰੇ ਪੰਜਾਬੀਆਂ ਦੇ? ਇਹ
ਤਕਰੀਬਨ ਤਕਰੀਬਨ ਨੱਬੇ ਪਰਸੈਂਟ ਪੰਜਾਬੀ ਨੇ ਤੇ ਇੱਥੇ ਨਾਲ।
ਸਾਰੇ ਪੰਜਾਬੀਆਂ ਦੇ ਆ।
ਸ਼ਾਮ ਨੂੰ ਮਿਲਦੇ ਆ ਫਿਰ, ਠੀਕ ਹੈ, ਓਕੇ। ਲੈ ਬਈ, ਟ੍ਰੈਫਿਕ ਦੀ ਤਾਂ ਇੱਥੇ ਇੰਨੀ ਪ੍ਰੋਬਲਮ ਹੈ, ਗਾਹਾਂ ਦਾ ਪ੍ਰੋਬਲਮ ਹੋਣੀ ਹੋਣੀ ਸੀਗੀ। ਤੇ ਅਸੀਂ ਪਹੁੰਚ ਗਏ ਸਾਊਥ ਹਾਲ ਦੇ ਸਟੇਸ਼ਨ ਤੇ। ਤੇ ਸਾਊਥ ਹਾਲ ਦਾ ਮੈਟਰੋ ਸਟੇਸ਼ਨ ਹੈ ਇਹ। ਇੱਥੇ ਨਾ ਯਾਰ ਠੰਡ ਪੈਰਿਸ ਨਾਲੋਂ ਤੇ ਸਵਿਟਜ਼ਰਲੈਂਡ ਨਾਲੋਂ ਘੱਟ ਲੱਗਦੀ ਹੈ, ਤੇ ਇਹ ਪਤਾ ਨਹੀਂ ਕੀ ਚੱਕਰ ਹੈਗਾ। ਵੈਸੇ ਵੈਦਰ ਤਾਂ ਇੱਕੋ ਜਿਹੀ ਚਾਹੀਦਾ ਹੈਗਾ, ਕਿਉਂਕਿ ਇਹ ਤਾਂ ਸਗੋਂ ਦੀ ਹੋਰ ਨਾਰਥ ਚ ਆ ਗਿਆ, ਥੋੜਾ ਜਿਹਾ ਹੋਰ ਉੱਪਰ ਨੂੰ ਪੈ ਗਿਆ ਜਿਹੜਾ ਇੰਗਲੈਂਡ ਹੈਗਾ। ਤੇ ਬਾਕੀ ਇੰਗਲੈਂਡ 'ਚ ਹੁਣ ਆਪਣੇ ਕੋਲੇ ਹੈਗੇ ਆ ਇੱਥੇ ਦਸ ਬਾਰਾਂ ਦਿਨ, ਤੇ ਸੋਲਾਂ ਸਤਾਰਾਂ ਮਾਰਚ ਸੀਗੇ ਨਾ, ਸਤਾਰਾਂ ਮਾਰਚ ਨੂੰ ਅੱਜ ਫੇਰ ਦਸ ਦਿਨਾਂ ਮਿਲਣਾ ਹੈ ਗੁਰਦੁਆਰਾ ਸਿੰਘ ਸਭਾ ਪਾਰਕ ਐਵਨਿਊ, ਉੱਥੇ ਜਿਹਨੇ ਮਿਲਣਾ ਤੇ ਸਾਰੇ ਉੱਥੇ ਆ ਜਿਓ, ਤੇ ਉੱਥੇ ਤਿੰਨ ਦੋ ਤਿੰਨ ਘੰਟੇ ਹਾਜ਼ਰੀ ਲਵਾਵਾਂਗੇ। ਇਹ ਦੇਖੋ, ਪੰਜਾਬੀ 'ਚ ਲਿਖਿਆ ਸਾਊਥ ਹਾਲ, ਪੰਜਾਬੀਆਂ ਦਾ ਗੜ੍ਹ ਹੈ ਇਹ ਸਾਊਥ ਹਾਲ। ਇਹ ਤੁਹਾਨੂੰ ਘੁਮਾਵਾਂਗੇ ਕਿ ਮਿੰਨੀ ਪੰਜਾਬ ਕਹਿੰਦੇ ਆ ਇਹਨੂੰ, ਐਵੇਂ ਨਹੀਂ ਮਤਲਬ ਉਹ ਮੰਨਿਆ ਜਾਂਦਾ, ਮਿੰਨੀ ਪੰਜਾਬ। ਜੀ ਆਇਆਂ ਨੂੰ ਸਾਊਥ ਹਾਲ। ਦੇਖੋ ਸਾਰੇ ਪੰਜਾਬੀ ਲਿਖੀ ਹੋਈ ਹੈ, ਲੱਗਦਾ ਵੀ ਯੂਕੇ ਫਿਰਦੇ ਇੰਗਲੈਂਡ ਆ। ਇੰਗਲੈਂਡ ਤਾਂ ਲੱਗਦੀ ਨਹੀਂ। ਟਿਕਟ ਲਓ ਜੀ। ਓਏ ਛਿੱਕਾ ਮਾਰਨ ਲੱਗਿਆ, ਠੰਡ ਹੈਗੀ ਬਾਹਰ। ਪਹਿਲਾਂ ਤਾਂ ਜਿੰਨੀਆਂ ਟਿਕਟਾਂ ਬਾਈ ਕਰਦੇ ਹੁੰਦੇ ਸੀ ਅਸੀਂ ਇੱਥੋਂ ਕਰਦੇ ਹੁੰਦੇ ਸੀਗੇ ਤੇ ਮਸ਼ੀਨ ਤੋਂ, ਬਾਕੀ ਪਹਿਲਾਂ ਕੰਟਰੀ 'ਚ ਫਰਾਂਸ ਫਰੂੰਸ ਹੋਰ। ਉਹ ਗੁਰਦੁਆਰਾ ਸਾਹਿਬ ਵੀ ਇੱਥੇ ਨੇੜੇ, ਤੇ ਉਹ ਵੀ ਤੁਹਾਨੂੰ ਦਿਖਾਉਣਾਗਾ। ਵੈਸੇ ਯੂਕੇ ਦੇ ਹੁਣ ਵਲੌਗ ਆਉਂਦੇ ਰਹਿਣਗੇ। ਠੀਕ ਹੈ ਗਨਵੀਰ?
ਠੀਕ ਹੈ।
ਠੀਕ ਹੈ। ਕੀ ਕੀ ਘੁਮਾਏਗਾ ਇਹ ਦੱਸ,
ਕੀ?
ਕਿਹੜੇ ਕਿਹੜੇ ਸ਼ਹਿਰ ਘੁਮਾਏਗਾ ਸਾਨੂੰ?
Birmingham, Manchester, Birmingham, Manchester, Liverpool, London.
Birmingham, Manchester, Liverpool, London.
London.
ਠੀਕ ਹੈ, ਚਲੋ ਟਿਕਟ ਮਿਲ ਗਈ।
ਉਹ ਈਟਿੰਗ ਹੋਣ ਲੱਗ ਗਏ ਨੇ, ਕੈਪ ਪਾਉਣ ਲੱਗ ਪਏ। ਹੋਰ ਨਹੀਂ, ਇਹਦੇ ਕੋਲ
ਹਾਂ, ਇੱਕ ਜਾਣੇ ਦੇ ਪੰਦਰਾਂ ਪੰਦਰਾਂ ਸੌ ਪੰਦਰਾਂ ਸੌ ਲੱਗ ਗਿਆ ਆਪਣਾ ਇੱਕ ਜਾਣੇ ਦਾ, ਮਤਲਬ ਇੰਡੀਆ ਦੇ ਹਿਸਾਬ ਨਾਲ।
ਡੇ ਪਾਸ ਹੈ ਇਹਨਾਂ ਤੋਂ ਨਹੀਂ।
ਟਿਕਟ ਜਿੰਨਾ ਮਰਜ਼ੀ ਤੁਸੀਂ ਚੜੋ।
ਆਹ ਅੱਛਾ ਅੱਛਾ, ਪਾਸ ਹੀ ਲੈ ਲਿਆ।
ਜਿੰਨਾ ਮਰਜ਼ੀ ਚੜੋ ਉਤਰੋ। ਜਿਵੇਂ ਉੱਥੇ ਅਠਾਰਾਂ ਹਜ਼ਾਰ ਸੀਗਾ ਸਵਿਟਜ਼ਰਲੈਂਡ ਚ।
ਇਹ ਇਹੋ ਜਿਹਾ ਜੀ ਪਾਸ ਹੁੰਦਾ, ਦੇਖੋ ਲੰਡਨ ਜ਼ੋਨ। ਇਹ ਹੁਣ ਅਸੀਂ ਜਿੱਥੇ ਮਰਜ਼ੀ ਤੁਰੇ ਫਿਰਦੇ ਰਹੀਏ ਲੰਡਨ 'ਚ, ਸੈਂਟਰਲ ਲੰਡਨ 'ਚ, ਤੇ ਇਹ ਸਾਨੂੰ ਪਾਸ ਹੈਗਾ। ਚਲੋ ਜੀ,
ਅੰਡਰ ਗਿਆਰਾਂ ਨੂੰ ਫ੍ਰੀ ਆ।
ਇਹ ਡੇ ਟਰੈਵਲ ਕਾਰਡ ਇਹ ਤੁਸੀਂ ਫਿਰ ਆਪਾਂ ਤਾਂ ਇੱਕ ਜਗ੍ਹਾ ਤੇ ਹੀ ਜਾਣਾ ਸੀ, ਟਰੈਵਲ ਕਾਰਡ ਕਾਹਤੋਂ ਲੈ ਲਿਆ? ਅੱਛਾ, ਉਹ ਕਹਿੰਦਾ ਲੈਣਾ ਹੀ ਪਊਗਾ, ਪੱਕਾ ਹੀ ਫਿਕਸ ਹੀ ਕਰਤਾ।
ਹਾਂ, ਇਹ ਲਾਈਕ ਇਹਨਾਂ ਦਿੱਤੇ ਹੋਏ ਨੇ ਵੀ ਆਹ ਜ਼ੋਨ ਜਾਣਾ ਜਾਣਾ, ਇਹ ਲੈਣਾ ਹੀ ਪੈਂਦਾ।
ਓਕੇ, ਇਹ ਅਸੀਂ ਪਹੁੰਚ ਗਏ ਹਾਂ ਲਾਈਨ ਤੇ ਬਿਲਕੁਲ।
ਠੀਕ ਹੈ, ਪਹਿਲਾਂ ਸੰਦੂਰ ਖਾਣਾ ਵੀ ਗੱਲ।
ਵੇਟ ਕਰਦੇ ਆ ਹੁਣ ਇੱਥੇ ਟ੍ਰੇਨ ਦੀ, ਮੈਟਰੋ ਦੀ ਸੌਰੀ, ਕਿੰਨੇ ਟਾਈਮ ਨੂੰ ਆਉਂਦੀ ਹੈ ਮੈਟਰੋ। ਵੈਸੇ ਤਾਂ ਉਹ ਜਲਦੀ ਹੋਣੀ ਹੈ, ਕਿੰਨੇ ਕਿੰਨੇ ਟਾਈਮ ਬਾਅਦ ਹੁੰਦੇ ਮੈਟਰੋ?
ਲਾਈਕ ਪੰਜ ਪੰਜ ਛੇ
ਪੰਜ ਪੰਜ ਛੇ ਛੇ ਮਿੰਟ ਬਾਅਦ। ਅੱਛਾ, ਸਿੱਧੀ ਜਾਂਦੀ ਹੈ ਇੱਥੋਂ ਸੈਂਟਰਲ ਲੰਡਨ?
ਹਾਂਜੀ, ਇਹ ਜਿਹੜੀ ਹੁਣ ਲਾਈਨ ਖੁੱਲੀ ਹੈਗੀ, ਪਹਿਲਾਂ ਨਹੀਂ ਸੀ।
ਅੱਛਾ, ਕੋਈ ਸਟਾਪੇਜ ਨਹੀਂ। ਹਾਂ,
ਲਾਈਕ ਹੁਣ ਇਹਨਾਂ ਨੇ ਐਲਿਜ਼ਬਥ ਲਾਈਨ ਓਪਨ ਕੀਤੀ ਆ, ਉਹਦੇ ਨਾਲ ਤੁਸੀਂ ਵੀਹ ਮਿੰਟਸ ਦੇ ਵਿੱਚ ਸੈਂਟਰਲ ਲੰਡਨ।
ਵੀਹ ਮਿੰਟ ਚ ਸੈਂਟਰਲ ਲੰਡਨ ਪਹੁੰਚ ਜਾਣਗੇ।
ਹਮ ਯਾ ਯਾ
ਓਕੇ। ਮੈਂ ਕਿਹਾ ਯਾਰ ਬੜੇ ਜਾਣੇ ਮਿਲੀ ਜਾਂਦੇ ਸਾਨੂੰ ਇੱਥੇ ਸਟੇਸ਼ਨ ਤੇ ਪਹਿਲੇ ਦਿਨ ਹੀ ਹੈ,
ਯਾ ਹਜੇ ਹਜੇ ਬਹੁਤ ਬਹੁਤ ਮਿਲਣਗੇ ਹਲੇ ਤੁਹਾਨੂੰ।
ਸਹੀ ਹੈ।
ਬਹੁਤ ਮਿਲਣਗੇ।
ਮੈਂ ਤਾਂ ਇੱਥੇ ਜਿਵੇਂ ਆਪਾਂ ਇਹ ਨਹੀਂ ਕਹਿੰਦੇ ਬਾਹਰ ਜਾ ਕੇ ਵੀ ਪੰਜਾਬੀਆਂ ਨੂੰ ਦੇਖਣ ਨੂੰ ਤਾਂ ਇੱਥੇ ਐ ਵੀ ਫੋਰਨਰ ਕੋਈ ਦੇ ਦੇ।
ਹਾਂਜੀ,
ਸਹੀ ਨੇ।
ਸਾਨੂੰ ਐ ਤੇ ਕੋਈ ਗੋਰਾ ਗੋਰਾ ਸਾਡੇ ਹੱਥ ਲੱਗ ਜੇ ਦੇਖ ਲਈਏ, ਪੰਜਾਬੀ ਵਿੱਚ ਵੱਜਦੇ ਫਿਰਦੇ ਆ।
ਇੱਥੇ ਪੰਜਾਬੀ ਆਏ ਤੇ ਗੋਰੇ ਨੂੰ ਧੱਕੇ ਮਾਰ ਕੇ ਬਾਹਰ ਕੱਢ।
ਲਓ ਵੀ, ਇਹ ਆ ਗਈ ਸਾਡੀ ਟ੍ਰੇਨ। ਇਹ ਸੰਦੀਪ ਚੇਂਜ ਤਾਂ ਨਹੀਂ ਕਰਨੀ ਨਾ?
ਨਹੀਂ ਨਹੀਂ, ਆਪਾਂ ਸਿੱਧੀ ਹਾਂਜੀ ਹਾਂਜੀ ਆਪਾਂ ਇਹਦੇ ਅਹ, ਪੰਜ ਸਟਾਪਸ ਲਈਆਂ ਵਾ।
ਸਿੱਧਾ ਜਮਾ ਡਾਇਰੈਕਟ। ਚਲੋ ਇਹਦਾ ਮੌਜ ਹੋ ਗਈ ਯਾਰ, ਉਤਰਨਾ ਨਹੀਂ ਪਊਗਾ। ਅੱਛਾ, ਪੰਜ ਸਟਾਪ ਬਾਅਦ ਫਿਰ ਉਤਰਨਾ ਹੈਗਾ।
ਹਾਂਜੀ, ਫਿਰ ਵੀ ਗੋਨਾ ਮੂਵ।
ਓਕੇ।
ਆ ਜਾ, ਆ ਜਾ, ਕਮ ਔਨ,
ਹਾਂਜੀ ਭਾਜੀ ਹੁਣੀ ਮਿਲ ਗਏ ਜੀ, ਭਾਜੀ ਹੁਣੀ ਮਿਲ ਗਏ, ਭੈਣ ਹੋਰਾਂ ਨੂੰ ਮਿਲ ਗਏ, ਭਾਜੀ ਨੂੰ ਦੇਖ ਲਿਆ, ਭਾਜੀ ਦੀ ਵੀਡੀਓ ਆ ਜਾਣੀ ਹੈ ਹੁਣ।
ਕਮ ਔਨ। ਹੇ ਰਿਪਨ, ਰਿਪਨ,
ਲੈ ਇਹ ਚੰਗਾ ਭਾਜੀ, ਮਿਲਦੇ ਆ ਕਾਹਲੀ, ਤੁਸੀਂ ਜਾਣਾ? ਆ ਜਾ ਨਾਲ ਹੀ ਆ ਜਾ।
ਰਿਪਨ, ਉਹ ਬੰਦ ਹੋ ਜਾਣੀ ਆ।
ਬੰਦ ਹੋ ਜਾਣੀ ਹੈ, ਰੌਲਾ ਨਾ ਪਾਓ। ਸ਼ੁਕਰ ਆ ਗੋਰੇ ਦੇਖਣ ਨੂੰ ਮਿਲੇ।
ਉਹਨੇ ਗਾਲਾਂ ਕੱਢਣੇ, ਕਿੱਥੋਂ ਆ ਗਏ ਇਹ?
ਪੰਜਾਬੀਆਂ ਨੇ ਗਾਹ ਭਰ ਗਏ ਪੰਜਾਬੀਆਂ ਨੇ ਇੱਥੇ।
This is the train to Abbey Wood via Canary Wharf.
Nice. ਚੂਹਾ ਕੱਢ ਹੁਣ ਨੱਕ ਚੋਂ। ਵੀਹ ਕੁ ਮਿੰਟ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਜੀ। ਇਹ ਕਿਹੜਾ ਸਟੇਸ਼ਨ ਹੈਗਾ? ਫਰਹਿੰਗਡਨ, ਫੈਰਿੰਗਟਨ।
Farringdon.
ਇਹ ਸਾਡੇ ਜਿਹੜੀਆਂ, ਹਾਂਜੀ, ਕਿ
It's not done. It's Farringdon.
ਫੈਰਿੰਗਟਨ, Don,
You've got a Liverpool accent. We're Londoners, so it's Farringdon for us.
ਫੈਰਿੰਗਟਨ।
Thank you very much.
ਇਹ ਜ਼ਿਆਦਾ ਸਾਡੇ ਨਾਲ ਹੁਣ ਅਸੀਂ ਅੰਗਰੇਜ਼ਾਂ ਨਾਲ ਰਲ ਗਏ ਨਾ, ਕੀ ਕਰੀਏ।
This is London. This is uh, Liverpool.
London.
Yeah, we're better though.
ਫਟਾਫਟ ਪਹੁੰਚੀਏ ਬਈ, ਟਾਈਮ ਹੋ ਗਿਆ। ਹਾਂ, ਚੱਲ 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 ਚੱਲ, ਚੜ ਜਾ ਚੜ ਜਾ।
Gunnu, not be scared.
ਸਾਨੂੰ ਨਾ ਯਾਰ ਪਹੁੰਚਦਿਆਂ ਨੂੰ ਕਾਫੀ ਟਾਈਮ ਲੱਗ ਗਿਆ ਤੇ ਤਿੰਨ ਵਜੇ ਤੋਂ ਉੱਪਰ ਹੋ ਗਿਆ ਟਾਈਮ ਤੇ ਚਾਰ ਵਜੇ ਤਾਂ ਬੰਦ ਹੀ ਕਰ ਦਿੰਦੇ ਉਹ। ਹੋਪ ਸੋ ਅਸੀਂ ਪਾਸਪੋਰਟ ਸਬਮਿਟ ਕਰ ਹੀ ਦਈਏ ਅੱਜ, ਤੇ ਨਹੀਂ ਫਿਰ ਬਹੁਤ ਪੰਗਾ ਪੈ ਜਾਣਾ, ਫਿਰ ਤੁਹਾਨੂੰ ਵਲੌਗ ਨਹੀਂ ਦੇਖਣ ਨੂੰ ਮਿਲਣੇ। ਇੰਡੀਆ ਇੱਕ ਮਹੀਨਾ ਪਾਸਪੋਰਟ ਉੱਥੇ ਦੇਣਾ ਪੈਣਾ ਹੈਗਾ। ਦੇਖਦੇ ਹਾਂ, let's see, ਜਾ ਕੇ ਦੇਖਦੇ ਹਾਂ ਕੀ ਬਣਦਾ ਹੈਗਾ।
ਇਹ ਸੈਂਟਰਲ ਲੰਡਨ ਵਾਲੇ ਪਾਸੇ ਪਹੁੰਚ ਗਏ ਹੁਣ ਅਸੀਂ। ਇੱਥੇ ਤੁਹਾਨੂੰ ਵਾਈਬ ਆਊਗੀ ਇੱਕ ਪ੍ਰੋਪਰ ਇੰਗਲੈਂਡ ਦੀ। ਇਹ ਕਿੱਥੇ ਪਾਉਣਾ ਮੈਨੂੰ ਪਤਾ ਹੀ ਨਾ, ਮੈਂ ਪਹਿ- ਪਹਿਲੀ ਵਾਰੀ ਆਇਆ ਇੰਗਲੈਂਡ। ਉਹ ਲੈ ਜਾ ਭਾਈ, ਇੱਥੋਂ ਦੀ ਕੱਢ ਦਿੰਦਾ ਇਹ। ਓਏ, ਗੇਟ ਗਲਤ ਖੋਲਦਾ ਇਹਨੇ।
ਰਿਪਨ।
ਅਸੀਂ ਕਿਹੜਾ ਯਾਰ ਕਦੇ ਕਿਤੇ ਗਏ ਆ, ਪਹਿਲੀ ਵਾਰੀ ਆਏ ਆ ਜ਼ਿੰਦਗੀ 'ਚ ਬਾਹਰ। ਦੇਖੋ ਕਿੱਡੇ ਸੋਹਣੇ ਮੁਲਕ ਆ ਯਾਰ, ਕਿੰਨੇ ਵਧੀਆ ਲੋਕ ਫਿਰਦੇ ਆ, ਗੋਰੇ ਗੋਰੇ ਫਿਰਦੇ ਆ ਮੁਲਕ, ਗੋਰੇ ਗੋਰੇ ਬੰਦੇ ਫਿਰਦੇ ਆ।
ਗੋਰੇ ਗੋਰੇ ਫਿਰਦੇ ਨੇ।
ਵਾਹ, ਕਿਆ ਬਾਤ ਹੈ ਯਾਰ। ਇਹਨੂੰ ਅਸਲ 'ਚ ਨਾ ਵਲਾਇਤ ਕਹਿੰਦੇ ਆ। ਤੁਹਾਨੂੰ ਮੈਂ ਹੋਰ ਦੱਸਦਾ ਗੱਲ, ਚਲੋ ਮਜ਼ਾਕ ਦੇ ਲੱਗ ਰਹੀ।
ਹਾਂ, ਬਲੈਤ ਅਸਲ 'ਚ ਇੰਗਲੈਂਡ ਨੂੰ ਹੀ ਕਹਿੰਦੇ ਸੀ।
ਜਿਹੜਾ ਗੋਰਿਆਂ ਦਾ ਮੁਲਕ ਸੀ ਨਾ ਅਸਲ 'ਚ, ਮਤਲਬ ਜਿਹਨੂੰ ਵਲਾਇਤ ਕਹਿੰਦੇ ਸੀ ਪੁਰਾਣੇ ਟਾਈਮ 'ਚ ਵੀ ਬੰਦਾ ਵਲਾਇਤ ਗਿਆ, ਵਲਾਇਤ ਇੰਗਲੈਂਡ ਸੀਗਾ। ਇੰਗਲੈਂਡ ਨੂੰ ਹੀ ਗੋਰਿਆਂ ਦਾ ਮੁਲਕ ਕਹਿੰਦਾ। ਹੁਣ ਤਾਂ ਜੇ ਕੋਈ ਟਰਕੀ ਤੋਂ ਆ ਜਾਏ, ਜਾਰਜੀਆ ਤੋਂ ਆ ਜਾਏ, ਉਹਨੂੰ ਵੀ ਗੋਰਾ ਕਹਿੰਦੇ ਨੇ ਆਪਾਂ ਵੀ ਆਹ ਗੋਰਾ ਹੈਗਾ, ਪਰ ਉਹ ਅਸਲ 'ਚ ਗੋਰੇ ਨਹੀਂ ਹੈਗੇ। ਪੱਚੀ ਕੁ ਮਿੰਟ ਦੀ ਵਾਕ ਦੇ ਬਾਅਦ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਵੀਜ਼ਾ ਐਪਲੀਕੇਸ਼ਨ ਸੈਂਟਰ ਤੇ। ਕਿਊ ਇੱਥੇ ਕਾਫੀ ਲੱਗੀ ਹੋਈ ਹੈ। ਹਾਂਜੀ, ਕੀ ਕਹਿੰਦੇ?
ਯਾ, ਇੱਥੇ ਸਹੀ ਆ। ਉਹ ਕਹਿੰਦੇ ਤੁਹਾਨੂੰ ਵੇਟ ਵੇਟ ਕਰਨੀ ਪਊਗੀ ਉਹ ਕਹਿੰਦੇ।
ਕਿੰਨੇ ਵਜੇ ਬੰਦ ਹੋਊਗਾ?
ਪੰਜ ਵਜੇ।
ਪੰਜ ਵਜੇ ਟਾਈਮ ਹੈਗਾ।
ਬਟ ਆਪਾਂ ਨੂੰ ਕਰਨਗੇ, It doesn't matter, ਉਹ ਕਹਿੰਦੇ ਸਹੀ ਆ।
ਓਕੇ, thank you. ਭਾਵੇਂ ਲੰਡਨ ਹੋਵੇ, ਭਾਵੇਂ ਲੁਧਿਆਣਾ, ਤੇ ਕੈਨੇਡਾ ਦੇ ਐਪਲੀਕੇਸ਼ਨ ਸੈਂਟਰ ਸਾਹਮਣੇ ਪੰਜਾਬੀਆਂ ਦੀਆਂ ਲਾਈਨਾਂ ਲੱਗੀਆਂ ਦੀਆਂ ਲੱਗੀਆਂ। ਤੇ ਤੁਹਾਨੂੰ ਵੀਜ਼ਾ ਵੀ ਦੱਸਦੀ ਹੈ ਹੁਣ। ਤੇ ਕੈਨੇਡਾ ਤੇ ਯੂ ਐਸ ਦੋਨੇ ਵੀਜ਼ੇ ਸਾਡੇ ਕੋਲੇ ਆ ਗਏ ਤੇ ਜੁਲਾਈ 'ਚ ਹੋਪਸੋ ਅਸੀਂ ਗੇੜਾ ਮਾਰਾਂਗੇ ਹੁਣ। ਤੇ ਇਹ ਵੀਜ਼ਾ ਜਿੱਦੇ ਸਟਿੱਕਰ ਹੋ ਕੇ ਆ ਜਾਊਗਾ, ਉਦਣ ਤੁਹਾਨੂੰ ਦੱਸ ਦਾਂਗੇ ਕਿ ਕਿੰਨੇ ਦਿਨਾਂ 'ਚ ਹੋਇਆ। ਕਈ ਵਾਰੀ ਕਿਸੇ ਨੇ ਹੋਰ ਪ੍ਰੋਸੈਸ ਕਰਾਉਣਾ ਹੁੰਦਾ ਬਾਹਰੋਂ। ਤੇ ਬਾਕੀ ਜਿਹੜਾ ਇਹ ਵੀਜ਼ਾ ਲਵਾਇਆ ਹੈਗਾ, ਉਹ ਕਿੰਨਾ ਲਵਾਇਆ, ਉਹ ਆ ਕੇ ਦੱਸਦੇ ਹਾਂ, ਗੱਲਬਾਤ ਸਾਰੀ ਕਰਦੇ ਹਾਂ। ਤੇ ਹੁਣ ਸਾਡੀ ਕਿਊ ਅੱਗੇ ਤੁਰੀ ਜਾਂਦੀ ਹੈ, ਵਾਰੀ ਆਉਣ ਵਾਲੀ ਹੈ ਮੇਰੀ। ਜਾਣ ਲੱਗੇ ਭਰਾਵਾ ਸਾਨੂੰ ਮਿਲ ਜੀ, ਕਿਤੇ ਨਾ ਮਿਲੇ ਜਦੋਂ ਨੂੰ ਅਸੀਂ ਇੰਗਲੈਂਡ ਛੱਡਣਾ ਹੈਗਾ। ਬਾਰਾਂ ਦਿਨਾਂ ਬਾਅਦ ਦਿਨਾਂ ਬਾਅਦ ਮਿਲ ਜੇ ਤਾਂ ਚੰਗਾ।
ਪਾਸਪੋਰਟ।
ਤੁਹਾਨੂੰ ਪਤਾ ਕਈ ਵਾਰੀ ਨਾ ਅਸੀਂ ਜਦੋਂ ਟਰੈਵਲ ਕਰਨਾ ਹੁੰਦਾ ਤੇ ਇੱਕ ਇੱਕ ਦਿਨ ਪਹਿਲਾਂ ਅਸੀਂ ਪਾਸਪੋਰਟ ਮੰਗਾਉਂਦੇ ਹੁੰਦੇ ਹਾਂ ਐਮਬੈਸੀ ਨੂੰ ਈਮੇਲ ਕਰ ਕਰ।
ਇਹਦੀ ਫੋਟੋ ਕਿੰਨੀ ਸੋਹਣੀ ਹੈ।
ਤੇ ਇੱਕ ਵਾਰ ਨਹੀਂ, ਇਹ ਬਹੁਤ ਵਾਰ ਹੋਇਆ ਕਿ ਸਾਨੂੰ ਸਾਡਾ ਪਾਸਪੋਰਟ ਵਾਪਸ ਦੇ ਦਿਓ, ਸਾਨੂੰ ਵੀਜ਼ਾ ਵੀ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ।
ਆਹ ਕਾਹਦਾ ਸੀਗਾ? ਅੱਛਾ, ਅਫਰੀਕਾ ਦਾ। ਹਾਂ, ਟਰਕੀ।
ਵਿਡਰਾਅ ਕਰਾਉਣੀ ਪੈਂਦੀ ਐਪਲੀਕੇਸ਼ਨ ਤੇ ਪ੍ਰੋਸੈਸ ਇੰਨਾ ਲੰਬਾ ਹੋ ਜਾਂਦਾ।
ਪਾਕਿਸਤਾਨ ਤੁਹਾਡਾ।
ਇਹ ਦੀਦੀ ਜਾ ਕੇ
ਐਤਕੀ ਦੇਖਦੇ ਹਾਂ ਕਿ ਥੋੜ੍ਹੇ ਦਿਨਾਂ 'ਚ ਹੁਣ, ਮਤਲਬ ਬਾਰਾਂ ਤੇਰਾਂ ਦਿਨਾਂ 'ਚ ਪਾਸਪੋਰਟ ਵਾਪਸ ਆਉਂਦਾ ਜਾਂ
ਹਾਂ ਜੀ।
ਫੋਰਟੀ ਫੋਰ ਵਾਲਾ ਕਿਹੜਾ ਹੁੰਦਾ?
ਨਹੀਂ। ਜਿਹੜਾ ਨਾ ਆਹ ਵੀਜ਼ਾ ਇਹਦੇ ਤੋਂ ਹਰੇਕ ਚੱਲਦਾ ਹੈਗਾ ਤੇ ਇਹਦੇ ਬਾਰੇ ਸਾਨੂੰ ਹਰੇਕ ਪੁੱਛਦਾ ਵੀ ਹੈ ਜਾਂ ਡਰਦੇ ਆ ਵੀ ਇਹ ਇਹ ਜਦੋਂ ਲੱਗ ਗਿਆ ਪਾਸਪੋਰਟ ਤੇ ਵੀ ਫਿਰ ਵੀ ਇਹ ਤੋਂ ਬਾਅਦ 'ਚ ਕੁਛ ਨਹੀਂ ਲੱਗਦਾ।
ਈਵਨ ਆਪਾਂ ਨੂੰ ਇਸ ਵਾਰੀ ਲੰਡਨ ਏਅਰਪੋਰਟ ਤੇ ਇਹ ਵੀ ਪੁੱਛਿਆ ਵੀ ਤੁਹਾਡਾ ਲੱਗ ਕਿਵੇਂ ਗਿਆ?
ਹਾਂਜੀ ਹਾਂਜੀ, ਅਸੀਂ ਜਦੋਂ ਉਤਰੇ ਸੀ ਨਾ, ਹਾਂਜੀ,
ਮੈਂ ਕਿਹਾ ਵੀ ਅਸੀਂ ਟਰੈਵਲ ਬਲੌਗਰ ਆ, ਤਾਂ ਕਰਕੇ ਸਾਨੂੰ ਈਜ਼ੀ। ਕਹਿੰਦੇ ਤਾਂ ਬਹੁਤ ਹਾਰਡ ਆ, ਉਹ ਵੀ ਇੰਡੀਅਨ ਲਈ।
ਜਦੋਂ ਅਸੀਂ ਆ ਪਾਸਪੋਰਟ ਆਪਦਾ ਦਿੱਤਾ ਨਾ ਵੀਜ਼ਾ ਆਫਿਸਰ ਨੂੰ, ਪਾਸਪੋਰਟ ਦੇ ਕੇ ਉਹਨੇ ਪਾਸਪੋਰਟ ਫਰੋਲਦੇ ਫਰੋਲਦੇ ਟਰੈਵਲ ਹਿਸਟਰੀ ਦੇਖੀ ਤੇ ਉਹ ਕਹਿੰਦਾ ਵੀ ਇਹ ਆ ਯੂਕੇ ਦਾ ਵੀਜ਼ਾ ਸਾਡਾ, ਆ ਯੂਕੇ ਦਾ ਵੀਜ਼ਾ। ਤੇ ਉਹ ਕਹਿੰਦਾ ਆਹ ਵੀਜ਼ਾ ਕਿਵੇਂ ਲਵਾ ਲਿਆ?
ਪਰ ਜਦੋਂ ਅਸੀਂ ਪਰ ਰਿਪਨ, ਜਦੋਂ ਆਪਾਂ ਇੰਡੀਆ ਤੋਂ ਚੜੇ ਸੀ ਨਾ, ਰਿਪਨ ਦਾ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੇਰਾ ਤਾਂ ਮੈਨੂੰ ਤਾਂ ਬਹੁਤ ਪੁੱਛਿਆ, ਕਹਿੰਦੇ ਉੱਥੇ ਕੀ ਕਰਨ ਗਏ ਸੀ।
ਕਹਿੰਦਾ ਇਹ ਕਿਵੇਂ ਪੋਸੀਬਲ ਹੈ? ਕਹਿੰਦਾ ਵੀ ਇੱਕ ਇੰਡੀਅਨ ਸਿਟੀਜ਼ਨ ਲਈ। ਆ ਗਈ ਵਾਰੀ, ਲਓ ਜੀ ਵਾਰੀ ਆ ਗਈ, ਸਾਨੂੰ ਪਹਿਲਾਂ ਬੁਲਾ ਲਿਆ।
ਆ ਗਈ ਵਾਰੀ, ਚਲੋ।
ਇਹ ਸਾਡੀ ਭੈਣ ਦੀ ਬਹੁਤ ਚੱਲਦੀ ਆ।
Uh, two, two.
ਲੈ ਵੀ ਮਿੰਟ ਹੀ ਇਹਨਾਂ ਨੇ ਤਾਂ ਸਾਨੂੰ ਪੰਦਰਾਂ ਵੀਹ ਲਾਏ। ਤੇ ਇੰਡੀਆ 'ਚ ਹਿਸਾਬ ਹੋਰ ਹੁੰਦਾ, ਆਪਣੇ ਇੱਥੇ ਹਿਸਾਬ ਹੋਰ ਹੈ। ਇੱਥੇ ਤਾਂ ਕੋਈ ਚੱਕਰ ਹੀ ਨਹੀਂ, ਬਹੁਤ ਈਜ਼ੀ ਹੈਗਾ। ਤੇ ਹਾਂਜੀ, ਆਹ ਦੇਖੋ ਜੀ, ਪ੍ਰਿੰਟ ਐਂਡ ਕਾਪੀ ਦੀ ਇੱਥੇ ਦੁਕਾਨ ਇਹੀ ਜੀ ਖੁੱਲੀ ਹੋਈ ਹੈ, ਆਪਣੇ ਹੋਰ ਤਰ੍ਹਾਂ ਦੀ ਦੁਕਾਨ ਹੁੰਦੀ ਹੈ। ਸ਼ੁਕਰੀਆ ਜੀ, thank you, thank you so much. Visa ਕਹਿੰਦੇ ਪੰਜ ਚਾਰ ਦਿਨ ਚ ਦੇ ਦਾਂਗੇ ਤੁਹਾਨੂੰ, ਚਾਰ ਦਿਨ ਚ, ਚਾਰ ਦਿਨ ਚ। ਉਹ ਕਹਿੰਦੇ ਅਰਜੈਂਟ ਲਿਖਿਆ ਉੱਪਰ ਉਹਨਾਂ ਨੇ ਸਪੈਸ਼ਲੀ, ਕਹਿੰਦੇ ਅਰਜੈਂਟ ਹੈ, ਇਹ ਟਰੈਵਲ ਵਲੌਗਰ ਨੇ ਤਾਂ ਕਰਕੇ। ਚਲੋ ਚਲੀਏ, ਚਲੋ ਚਲੋ ਚਲੋ। ਥੋੜਾ ਜਿਹਾ ਅਸੀਂ ਲੰਡਨ ਦਾ ਗੇੜਾ ਦਵਾ ਦਈਏ ਕਿ ਲੰਡਨ ਹੈ ਜਿਹੜਾ ਕਿਹੋ ਜਿਹਾ ਹੈਗਾ। ਤੇ ਵੈਸੇ ਤਾਂ ਲੰਡਨ ਘੁੰਮਣਾ ਹੈ। ਸੰਦੀਪ, ਆਪਾਂ ਨੂੰ ਕਿੰਨੇ ਦਿਨ ਚਾਹੀਦੇ ਆ ਲੰਡਨ ਘੁੰਮਣ ਲਈ? ਦੋ ਦਿਨ ਚ ਵਧੀਆ ਘੁੰਮਿਆ ਜਾਣਾ, ਤਿੰਨ ਦਿਨ ਚ?
ਆ ਦੋ ਦਿਨ ਦੇ ਵਿੱਚ ਇਨਫ ਹੈਗਾ।
ਅੱਛਾ, ਦੋ ਦਿਨ ਚ ਨਫਾ, ਠੀਕ ਆ।
ਯਾ, ਹਾਂਜੀ ਹਾਂਜੀ।
ਚਲੋ ਬਾਅਦ ਚੋਂ ਤਾਂ ਰੱਖ ਲਾਂਗੇ, ਹਨਾ।
ਬਟ ਉਦਾਂ ਜੇ ਕਿਸੇ ਨੇ ਲਾਈਕ ਘੁੰਮਣਾ ਹੋਵੇ ਨਾ, ਵਨ ਡੇ ਵੀ ਇਨਫ ਹੈਗਾ, ਬਟ ਜਿੱਦਾਂ ਆਪਾਂ ਨੇ ਡੀਟੇਲਸ ਦੇ ਵਿੱਚ ਜਾਣਾ, ਆਪਾਂ ਨੂੰ ਦੋ ਜਿੱਦਾਂ ਮੋਰ ਦੈਨ ਇਨਫ ਹੈਗੇ।
ਹੂੰ ਹੂੰ ਹਾਂ ਹਾਂ, ਠੀਕ ਹੈ।
ਯਾ,
ਇਹ ਜੀ ਸਾਡੇ ਗਾਈਡ ਹੋਣਗੇ ਇਹ, ਤੇ ਇਹਦੇ ਅੱਗੇ ਦੇ ਸਾਡੇ ਮਤਲਬ ਲੰਡਨ ਦੇ ਸਾਡੇ ਗਾਈਡ ਇਹ ਨੇ ਸਾਰੇ। ਇਹ ਮੇਰੇ ਮਾਮਾ ਜੀ ਦੀ ਬੇਟੀ, ਠੀਕ ਹੈ। ਤੇ ਇਹੋ ਜਿਹਾ ਆਹ ਕੀ ਬਣਿਆ ਹੋਇਆ ਹੈਗਾ? ਕੀ ਬਣਿਆ ਹੋਇਆ ਸਾਰਾ?
It's a hotel.
ਅੱਛਾ, ਹੋਟਲ ਹੈ ਇਹ, ਠੀਕ ਹੈ।
ਹਾਂਜੀ।
ਚਲੋ ਠੰਡ ਵੀ ਹੋਣ ਲੱਗੀ ਯਾਰ, ਸ਼ਾਮ ਦਾ ਟਾਈਮ ਹੋ ਗਿਆ। ਚੱਲੀਏ ਅਸੀਂ ਸਟੇਸ਼ਨ।
ਦੂਜੇ ਬੰਦੇ ਸਾਡੇ ਮੈਕਡੋਨਲਡ ਬੈਠੇ ਹੁੰਦੇ,
Yeah.
ਹਾਂਜੀ,
ਮੋਟੇ ਮੋਟੇ ਦੋਨੇ ਹੀ।
ਬਾਕੀ ਜਿਹੜਾ ਵੀਜ਼ੇ ਦਾ ਸੀਗਾ, ਵੀਜ਼ੇ ਦਾ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਇਹ ਵੀਜ਼ਾ ਕੈਨੇਡਾ ਦਾ, ਇਹ ਸਾਡਾ ਮਤਲਬ ਸਪਾਂਸਰਡ ਹੀ ਸੀ, ਕਿਸੇ ਨੇ ਲਵਾਇਆ ਸਾਡਾ। ਮੈਂ ਉਹਨਾਂ ਦਾ ਕੰਟੈਕਟ ਨੰਬਰ ਵੀ ਇੱਥੇ ਮੈਂਸ਼ਨ ਕਰ ਦੂੰਗਾ। ਤੇ ਬਹੁਤ ਭਰੋਸੇਯੋਗ ਮੇਰਾ ਮਿੱਤਰ ਹੈ।
ਨਾਲ
ਅਸਲ 'ਚ ਅਸੀਂ ਇਮੀਗ੍ਰੇਸ਼ਨ ਦੀ ਕਿਸੇ ਦੀ ਐਡ ਨਹੀਂ ਕਰਦੇ ਵੈਸੇ, ਤੁਹਾਨੂੰ ਪਤਾ ਹੀ ਹੈ। ਸਾਨੂੰ ਨਾ ਈਵਨ ਕਿ ਅੱਜ ਬੀ ਫਰੈਂਕਲੀ ਗੱਲ ਛੇੜੀ ਹੈ ਤਾਂ ਤੁਹਾਨੂੰ ਦੱਸਾਂ, ਇੱਕ ਇੱਕ ਲੱਖ ਰੁਪਇਆ ਆਫਰ ਹੁੰਦਾ ਐਡ ਦਾ, ਇੱਕ ਇੱਕ ਲੱਖ ਰੁਪਇਆ ਐਡ ਦਾ, ਤੀਹ ਸੈਕਿੰਡ ਇੱਕ ਮਿੰਟ ਬੋਲਣ ਦਾ ਪੈਸੇ ਦਿੰਦੇ ਆ ਕਿ ਸਾਡੀ ਐਡ ਕਰ ਦਿਓ। ਕਿਉਂ ਨਹੀਂ ਕਰਦੇ ਅਸੀਂ?
ਕਿਉਂਕਿ ਆਪਾਂ ਜਾਣਦੇ ਨਹੀਂ ਹਨਾ, ਅਸੀਂ ਲੱਖ ਰੁਪਏ ਲੈ ਕੇ ਘਰੇ ਰੱਖ ਲਈਏ, ਮੁੜ ਕੇ ਤੁਹਾਡੇ ਪੈਸੇ ਫਸਾ ਫਸ ਜਾਣਗੇ।
ਹਾਂਜੀ, ਅਸੀਂ ਲੱਖ ਰੁਪਇਆ ਲੈ ਕੇ ਪਰੇ ਹੋ ਜਾਂਗੇ ਤੇ ਤੁਹਾਡੇ ਨਾਲ ਠੱਗੀ ਮਾਰ ਲੈਣੀ ਹੈ, ਪੈਸੇ ਉਹ ਤੁਹਾਡੇ ਚੋਂ ਨਿਕਲਣੇ, ਕਿਤੋਂ ਨਾ ਕਿਤੋਂ ਉਹਨੇ ਕੱਢ ਹੀ ਲੈਣੇ ਜਿਹੜਾ ਸਾਨੂੰ ਲੱਖ ਦੇਣਾ।
ਹੂੰ ਹੂੰ ਹੂੰ
ਤਾਂ ਕਰਕੇ ਅਸੀਂ ਕਿਸੇ ਦੀ ਵੀ ਐਡ ਨਹੀਂ ਕਰਦੇ। ਜਿਹੜਾ ਭਰੋਸੇਯੋਗ ਹੈ, ਇਹ ਨਹੀਂ ਹੈਗਾ ਵੀ ਬਾਈ ਨੇ ਸਾਡਾ ਵੀਜ਼ਾ ਲਵਾਇਆ ਹੈਗਾ। ਪਰਸਨਲੀ ਮੈਂ ਮੇਰੇ ਨਾਊਨ ਹੈ, ਮੇਰਾ ਮਿੱਤਰ ਹੈ, ਚੰਗੀ ਤਰ੍ਹਾਂ ਜਾਣਦੇ ਆ ਲੰਬੇ ਟਾਈਮ ਤੋਂ ਇੱਕ ਦੂਜੇ ਨੂੰ।
ਹੂੰ
ਤੇ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਕੰਮ ਕਰਦਾ, ਉੱਥੇ ਕੈਨੇਡਾ 'ਚ ਕਰਦੇ ਆ। ਉਹ ਸੰਗਰੂਰ ਉਹਨਾਂ ਦਾ ਇੱਕ ਆਫਿਸ ਵੀ ਖੋਲ੍ਹਿਆ ਹੋਇਆ। ਬਾਕੀ ਜੇ ਕਿਸੇ ਨੇ ਕੈਨੇਡਾ ਦੇ ਵੀਜ਼ੇ ਰਿਗਾਰਡਿੰਗ ਕੁਛ ਇਨਫੋਰਮੇਸ਼ਨ ਲੈਣੀ ਹੋਵੇ ਤੇ ਨੰਬਰ ਤੁਹਾਡੇ ਕੋਲ ਸਕਰੀਨ ਤੇ ਆ ਰਿਹਾ, ਤੁਸੀਂ ਉਹਨਾਂ ਨਾਲ ਕੋਈ ਵੀ ਜਾਣਕਾਰੀ ਆਪਣੀ ਸ਼ੇਅਰ ਕਰ ਸਕਦੇ ਹੋ, ਲੈ ਸਕਦੇ ਹੋ। ਤੇ ਬਾਕੀ ਦੂਜੀ ਗੱਲ ਇਹ ਆ, ਉੱਥੇ ਜਾ ਕੇ ਜਦੋਂ ਕੈਨੇਡਾ ਜਾਵਾਂਗੇ ਉਦੋਂ ਵੀ ਥੋੜ੍ਹੀਆਂ ਗੱਲਾਂ ਬਾਤਾਂ। ਇੱਧਰ ਹੀ ਜਾਣਾ ਸੰਦੀਪ ਆਪਾਂ?
ਹੂੰ ਹੂੰ ਆ ਗ੍ਰੀਨ ਹੋ ਗਿਆ।
ਹਾਂਜੀ, ਜਦੋਂ ਕੈਨੇਡਾ ਜਾਵਾਂਗੇ ਨਾ, ਹਜੇ ਅਸੀਂ ਆਉਣਾ ਨਹੀਂ ਕੈਨੇਡਾ, ਜੁਲਾਈ 'ਚ ਜਿਵੇਂ ਤੁਹਾਨੂੰ ਦੱਸਿਆ ਉਦੋਂ ਆਵਾਂਗੇ, ਤੇ ਬਾਕੀ ਗੱਲਾਂ ਬਾਤਾਂ ਉਦੋਂ ਹੋ ਜਾਣਗੀਆਂ।
ਹੂੰ ਮਤਲਬ ਜਿਵੇਂ ਆਪਾਂ ਮਿਲੇ ਵੀ ਆ ਵੀਰੇ ਨੂੰ ਤਾਂ ਉਹਨਾਂ ਨੇ ਦੱਸਿਆ ਸੀ ਕਿ ਜੇ ਕਿਸੇ ਦਾ ਨਹੀਂ ਵੀਜ਼ਾ ਲੱਗਦਾ ਨਾ, ਤਾਂ ਮੈਂ ਸਿੱਧਾ ਜਵਾਬ ਦੇ ਦਿੰਦਾ ਵੀ ਭਾਈ ਤੇਰੀ ਡਾਕੂਮੈਂਟਰੀ ਡਾਕੂਮੈਂਟ ਸਹੀ ਨਹੀਂ ਹੈਗੇ।
ਮਤਲਬ ਅਸੀਂ ਅਸੀਂ ਉਹਨਾਂ ਦੀ ਐਡ ਇੱਥੇ ਤਾਂ ਕਰ ਰਹੇ ਹਾਂ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਇਹ।
ਹਾਂ,
ਈਵਨ ਕਿ ਜਦੋਂ ਅਸੀਂ ਲੱਖ ਵਾਲੇ ਨੂੰ ਠੋਕਰ ਮਾਰ ਸਕਦੇ ਹਾਂ, ਇਹ ਤਾਂ <laughs> ਕੁਛ ਵੀ ਨਹੀਂ। ਤੇ ਗੱਲ ਇਹ ਆ ਵੀ ਸਹੀ ਜਾਣਕਾਰੀ ਦੇਣ ਦੀ, ਤੁਹਾਡੇ ਤੱਕ ਜਿਹੜੀ ਸਹੀ ਇਨਫੋਰਮੇਸ਼ਨ ਆ ਉਹ ਪਹੁੰਚੇ। ਸਹੀ ਬੰਦੇ ਮਾਰਕੀਟ 'ਚ ਬਹੁਤ ਘੱਟ ਆ ਜਿਹੜੇ ਸਹੀ ਕੰਮ ਕਰਦੇ ਆ, ਠੀਕ ਹੈ। ਇਹਨਾਂ ਤੇ ਸਾਨੂੰ ਭਰੋਸਾ ਤੇ ਕਿਸੇ ਦਾ ਵੀ ਕੋਈ ਕੇਸ ਹੈ, ਕਿਸੇ ਕਿਹੋ ਜਿਹਾ ਵੀ ਡਿਸਕਸ ਕਰਨਾ, ਇਹ ਉਹਨਾਂ 'ਚੋਂ ਨਹੀਂ ਹੈਗੇ ਵੀ ਪੰਜਾਹ ਹਜ਼ਾਰ ਰੁਪਏ ਵੀਜ਼ਾ ਵੱਧ ਦੇ ਦੋਗੇ ਤਾਂ ਵੀਜ਼ਾ ਲਵਾ ਦੇਣਗੇ। ਜੇ ਨਹੀਂ ਤੁਹਾਡੇ ਕਾਗਜ਼ ਸਹੀ ਹੋਣਗੇ ਤੁਹਾਨੂੰ ਜਵਾਬ ਦੇ ਦੇਣਗੇ, ਜੇ ਤੁਹਾਡੇ ਕਾਗਜ਼ ਸਹੀ ਆ ਤੇ ਸਾਰਾ ਕੁਝ ਸਹੀ ਹੈ ਤਾਂ ਵੀਜ਼ਾ ਤੁਹਾਡਾ ਲਵਾ ਦੇਣਗੇ। ਸੋ ਇੰਨੀ ਕੁ ਇਨਫੋਰਮੇਸ਼ਨ ਸੀ ਤੇ ਹੁਣ ਅਸੀਂ ਸਟੇਸ਼ਨ ਤੇ ਪਹੁੰਚ ਜਾਈਏ ਦਵਾ ਦਵਾ।
ਉਹ ਮੈਸੇਜ ਹੁਣ ਆਇਆ ਮੇਰੇ ਕੋਲ।
ਇਹ ਜਿੰਨਾ ਤੁਸੀਂ ਦੇਖ ਰਹੇ ਹੋ ਸਾਰਾ ਸੈਂਟਰਲ ਲੰਡਨ ਹੈ ਤੇ ਇੱਥੇ ਆਫਿਸ ਤੇ ਗਵਰਨਮੈਂਟ ਅਫੀਸ਼ੀਅਲ ਬਿਲਡਿੰਗਸ, ਇਹੋ ਜਿਹਾ ਕੁਛ ਹੀ ਇਹੋ ਜਿਹੀ ਆਲਾ ਦੁਆਲਾ ਬਣਿਆ ਹੋਇਆ। ਇਹੋ ਜਿਹੀਆਂ ਲੰਡਨ 'ਚ ਟੈਕਸੀ ਚੱਲਦੀਆਂ, ਇਹ 'ਚ ਵੀ ਝੂਟਾ ਲੈਣਾ ਯਾਰ ਕਿਸੇ ਦਾ।
ਸੋਹਣੀ ਆ ਹਨਾ?
ਸੋਹਣੀ ਹੈ। ਕੀ ਕਹਿੰਦੇ ਆ ਸੰਦੀਪ ਇਹਨਾਂ ਨੂੰ?
ਕੀ ਨਾਮ ਹੈ ਇਹਦਾ?
ਬਲੈਕ ਕੈਬ ਕਹਿੰਦੇ ਆ।
ਅੱਛਾ,
ਬਲੈਕ ਕੈਬ। ਸੋਹਣੀ ਆ ਹਨਾ?
ਤੇ ਅਸੀਂ ਤੁਰਦੇ ਤੁਰਦੇ ਪਹੁੰਚ ਗਏ ਹਾਂ ਜੀ ਸਟੇਸ਼ਨ ਦੇ ਬਿਲਕੁਲ ਨੇੜੇ।
ਹਾਂ ਹਾਂ
ਪਹਿਲਾਂ ਇੱਥੋਂ ਸਾਡੇ ਬੰਦਿਆਂ ਨੂੰ ਚੱਕ ਲਈਏ, ਉਡੀਕਦੇ ਹੋਣੇ ਕਿਉਂਕਿ ਸਾਨੂੰ ਲੱਗ ਗਿਆ ਤੁਰਦੇ ਆਉਂਦੇ ਨੂੰ ਸਾਰਾ ਜਾਣ ਆਉਣ ਸਾਰਾ ਇੱਕ ਘੰਟਾ।
ਬਟ ਵਧੀਆ ਆਪਾਂ ਬਿਠਾ।
ਬਣਾਉਣਾ ਚਲੋ।
ਇਹ ਸਾਹਮਣੇ ਦੇਖੋ ਲੰਡਨ ਦਾ ਭੀੜ ਭੜੱਕਾ। ਰਮਤੇ ਨੇ ਬੜਾ ਸੋਹਣਾ ਗਾਇਆ ਸੀਗਾ, ਬਾਬੇ ਰਮਤੇ ਨੇ ਹੈ ਲੰਡਨ ਦੇ ਬਾਰੇ ਬੜਾ ਸੋਹਣਾ ਗਾਇਆ, ਅਫਰੀਕਾ ਦੇ ਬਾਰੇ ਵੀ ਗਾਇਆ ਹੈ। ਤੇ ਜਿੱਦੇ ਲੰਡਨ ਘੁੰਮਾਂਗੇ ਨਾ ਉਹਦੇ ਉਹਨਾਂ ਵਾਲੀ ਨਾਲ ਮੈਂਸ਼ਨ ਵੀ ਕਰਾਂਗੇ, ਸਾਰਾ ਸੁਣਾਵਾਂਗੇ ਤੁਹਾਨੂੰ। ਤੇ ਕਿੱਡੀਆਂ ਲੰਡਨ ਅਸਲ ਜੇ ਮਸ਼ਹੂਰ ਆ ਨਾ ਆਪਣੀਆਂ ਪੁਰਾਣੀਆਂ ਇਮਾਰਤਾਂ, ਤੇ ਇੱਕ ਇਹਨਾਂ ਕੋਲੇ ਰਿਚ ਹਿਸਟਰੀ ਇਹਨਾਂ ਕੋਲੇ ਵੀ, ਤੇ ਦੁਨੀਆ ਭਰ ਤੇ ਰਾਜ ਕੀਤਾ ਹੈਗਾ ਇੰਗਲੈਂਡ ਨੇ। ਤੇ ਇਹ ਸਾਰਾ ਆਲਾ ਦੁਆਲਾ ਹੈ, ਬਟ ਟ੍ਰੈਫਿਕ ਬਹੁਤ ਬਿਜ਼ੀ ਲਾਈਫ ਹੈ ਯਾਰ ਇੱਥੋਂ ਦੀ, ਲੰਡਨ ਦੀ। ਇਹ ਦੋ ਦਿਨਾਂ 'ਚ ਹੀ ਆ ਕੇ ਅਸੀਂ ਫੀਲ ਕਰ ਲਿਆ, ਜਾਂ ਸਾਡੇ ਤਾਂ ਚਲੋ ਫੈਮਿਲੀ ਰਹਿੰਦੀ ਹੈ ਪਹਿਲਾਂ, ਪਤਾ ਹੀ ਹੁੰਦਾ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ।
ਪੈਰਿਸ ਤੇ ਲੰਡਨ ਦਾ ਰਿਪਨ ਸੇਮ ਹੀ ਲੱਗਦਾ ਹਨਾ?
ਹਾਂਜੀ ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਜੀ ਮੈਕਡੀ।
Where's our family?
ਇੱਥੇ ਸਾਡੇ ਬੰਦੇ ਹੋਣਗੇ, ਉਹਨਾਂ ਨੂੰ ਲੱਭਣਾ ਪਊਗਾ। ਮੈਕਡੀ 'ਚ ਹੀ ਛੱਡ ਕੇ ਗਏ ਸੀ ਨਾ।
ਹਾਂ ਹਾਂ ਹਾਂ, ਠੰਡ ਸੀ ਨਾ ਇੱਥੇ।
ਲੰਡਨ 'ਚ ਕਬੂਤਰ ਉੱਡਦੇ ਆ। ਕੀ ਹਾਲ ਹੈ ਬਾਈ ਜੀ, ਠੀਕ ਹੋ?
ਆਪਾਂ ਅਲੱਗ-ਅਲੱਗ ਲੱਭਦੇ ਆ। ਸੰਦੀਪ, ਅੰਦਰ ਦੇਖ ਕੇ ਆ।
ਓਏ ਅੰਦਰ ਅੰਦਰ ਨਾ ਹੋਣ। ਮੈਕਡੀ ਨਾ ਯਾਰ ਹਰੇਕ ਤੇ ਅਲੱਗ-ਅਲੱਗ ਹੁੰਦਾ ਮੈਨਿਊ ਇਹਨਾਂ ਦਾ। ਅਸੀਂ ਕਿੰਨੇ ਕੰਟਰੀ 'ਚ ਦੇਖ ਲਿਆ ਤੇ ਹਰੇਕ ਕੰਟਰੀ 'ਚ ਅਲੱਗ ਮੈਨਿਊ ਤੁਹਾਨੂੰ ਮਿਲੂਗਾ।
ਆ ਸੀਗਾ ਨਾ ਲੈਣੀ। ਹੂੰ ਨਹੀਂ,
ਹਾਂਜੀ, ਮੈਨੂ ਤਾਂ ਇਹ ਲੈ ਦਿਓ ਜੀ, ਬਾਕੀ ਤੁਸੀਂ ਆਪਣਾ ਆਪ ਦੇਖੋ ਕਿਹਨੇ ਕੀ ਕੀ ਲੈਣਾ।
ਕਿਹੜੀ ਲੈਣੀ ਆ?
ਕੈਚਅਪ, ਸਵੀਟ ਔਰ ਬਾਰਬੀਕਿਊ।
ਮੈਂ ਨਹੀਂ ਨਾ।
I want fries. But medium, medium, medium. I just want medium fries.
She's health conscious.
No, I'm, I'm, I've eaten. That's why. And uh, can I get um Coke, no ice as well, please?
And ਮੈਨੂੰ ਤਾਂ ਪੁੱਛ ਲੈ ਕੀ ਬਣਾ। ਉਹ ਮੈਨੂੰ ਤਾਂ ਪੁੱਛ ਲਾ ਸੰਦੀਪ।
Uh, no, I want a normal.
What you want?
Uh,
I want Coke and a burger burger.
uh, small, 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 small is fine.
Sandeep, ਆ ਤੇਰੇ ਵਾਲਾ ਐਕਸੈਂਟ ਮੈਨੂੰ ਵੀ ਸਿਖਾ ਦੇ ਯਾਰ ਥੋੜਾ ਜਿਹਾ।
ਜਦੋਂ ਨੂੰ ਤੁਸੀਂ ਜਾਓਗੇ ਉਦੋਂ ਨੂੰ ਉਦੋਂ ਨੂੰ ਸਿੱਖ ਜਾਓਗੇ
ਹਾਂ,
ਠੀਕ ਹੈ ਫਿਰ।
ਸਾਰਾ।
ਅੱਛਾ,
Ripan, Ripan.
ਮੈਂ ਕਰਨਾ।
ਇਹ ਇਹ ਸਿਖਾਊਗਾ ਬਾਈ ਮੈਨੂੰ। ਅਹ, ਅੱਛਾ, ਜੇ ਮੈਂ ਤਾਂ ਕੋਕ ਪੀਣਾ ਹੈਗਾ।
ਹੈ ਰਿਪਨ, ਇਹਨਾਂ ਦੇ
No, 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 no,
ਹਾਂ, ਚੱਲ ਕਾਫੀ ਦੇ ਦੇ।
ਮਗਰ ਨਾ ਲੱਗੋ, ਇਹ ਠੰਡ ਚ ਰਹਿੰਦੇ ਨੇ।
not Diet Coke, not Diet Coke, normal ਪੀ ਕੇ ਦੇਖੋ।
ਹੈਂ, ਨਾਰਮਲ, ਹਾਂ, normal Coke ਜੋ ਮਰਜੀ।
Yeah, yeah, it's really nice. You're gonna like it.
okay, ਨਾ ਨਾ, ਹੋਰ ਕੁਝ ਨਹੀਂ ਚਾਹੀਦਾ।
That Coke better.
ਓਏ, ਮੈਨੂੰ ਤਾਂ ਸਿਖਾ ਦੇ ਅੰਗਰੇਜ਼ੀ, ਮੈਨੂੰ ਸਿਖਾ ਦੇ ਕਿਵੇਂ ਬੋਲਦੇ ਆ।
Yeah, yeah, get him.
I want Coke ਕਿਵੇਂ ਬੋਲਦੇ ਹੁੰਦੇ ਆ?
ਰਿਪਨ, ਦੱਸੋ।
But that's too cold.
I want Coke.
They're gonna get ill.
You want Coke? ਹਾਂਜੀ,
ਹਾਂ, ਕੋਲਡ ਕਾਫੀ ਰਿਪਨ ਲਾਈਕ ਕਰਦੇ ਆ।
Cold coffee.
Yeah, come on. Come on, gonna budge up a little so Mama can sit.
ਚੀਜ਼ਾਂ ਗਿਣ ਲਈਏ, ਹੁਣ ਕਈ ਵਾਰ ਘੱਟ ਦਿੰਦੇ ਨੇ।
ਹਾਂ, ਚ- ਖੁਸ਼ੀ, ਸਹੀ ਗੱਲ ਹੈ, ਚੁੰਗੀ ਲਾ ਜਾਂਦੇ ਨੇ।
ਪਹਿਲਾਂ ਬਿਨਾਂ ਬਰਗਰ ਕਿੰਗ ਹੋਇਆ।
ਹੁਣ ਖਾ ਪੀ ਲਈਏ, ਫਿਰ ਜਾਵਾਂਗੇ ਅਸੀਂ ਵਾਪਸ।
Yeah. Which is the diet one?
ਭੁੱਖ ਬਹੁਤ ਲੱਗੀ ਸੀ ਯਾਰ।
Don't know.
This is um, normal Coke.
ਹਾਂਜੀ, ਕੀ ਕਹਿਣਾ?
ਫਿਰ ਫਿਰ ਕੀ ਕਰਨਾ ਹੈ?
ਹਾਂ,
Mm.
ਕੀ ਜਾਣਾ?
ਫਿਰ ਕੀ ਕਰਨਾ ਹੈ?
ਫੇਰ ਕੀ ਜਾਣਾ ਹੈ?
ਫੇਰ ਕੀ ਕਰਨਾ ਹੈ?
Yeah.
ਫੇਰ ਕੀ ਕਰਨਾ ਹੈ? ਅੱਛਾ, ਫੇਰ ਆਪਾਂ ਘਰੇ ਜਾਣਾ।
Oh,
ਫਿਰ
ਫੇਰ ਘਰੇ ਜਾਣਾ, ਫਿਰ ਗੱਲਾਂ ਮਾਰਨੀਆਂ ਅੱਜ ਸਾਰਿਆਂ ਨੇ, ਇਕੱਠੇ ਹੋਏ ਆ ਕਿੰਨੇ ਟਾਈਮ ਬਾਅਦ।
ਫਿਰ
ਫਿਰ ਤੇਰੇ ਛਿੱਤਰ ਪੈਣਗੇ
ਫਿਰ
ਜੇ ਅਗਲਾ ਸਵਾਲ ਪੁੱਛਿਆ ਨਾ, ਹੁਣ ਘਸੁੰਨ ਪੈਣਗੇ।
ਫਿਰ।
ਇਹ ਇਹ ਦੇਖੋ ਬਈ, ਇੱਥੇ ਦਾ ਭੀੜ ਭੜੱਕਾ ਦਿੱਲੀ ਵਾਂਗੂ ਇੱਥੇ ਵੀ, ਤੇ ਲੋਕ ਵਿੱਚ ਹੀ ਵੱਜਦੇ ਫਿਰਦੇ ਆ। ਮੈਟਰੋ 'ਚ ਬਹੁਤ ਭੀੜ ਰਹਿੰਦੀ ਹੈ ਮੈਨੂੰ ਲੱਗਦਾ।
careful, careful. Jump, jump, jump. Good boy. Come on.
ਇਹ ਹੁਣ ਅਸੀਂ ਉਤਰੇ ਹਾਂ ਬਰੋਡਵੇ, ਤੇ ਇਹ ਵੀ ਲੰਡਨ ਦੇ ਬਾਹਰ-ਬਾਹਰ ਹੀ ਪੈਂਦਾ, ਲੰਡਨ ਦੇ ਵਿੱਚ ਹੀ ਪੈਂਦਾ ਯਾਰ ਅਸਲ 'ਚ। ਈਲਿੰਗ ਬਰੋਡਵੇ ਸਟੇਸ਼ਨ ਹੈ, ਤੇ ਇੱਥੋਂ ਅਸੀਂ ਚੇਂਜ ਕਰਨੀ ਹੈ ਇਹ ਸਾਊਥ ਹਾਲ ਦੀ।
Ealing.
ਤੇ ਕੀ ਹੈ? ਈਟਿੰਗ, ਈਲਿੰਗ, ਮੈਂ ਕਿਹਾ ਕਿਤੇ ਈਟਿੰਗ।
Ealing.
ਅਸ ਜਨ ਹੌਲੀ ਹੌਲੀ ਨਾ ਇੱਥੇ ਸਾਰੇ ਸਟੇਸ਼ਨ ਯਾਦ ਹੋ ਜਾਣੇ ਆ ਸਾਨੂੰ, ਅਜੇ ਨਵੇਂ ਨਵੇਂ ਆ।
Reading. <laughs>
ਤੇ ਲੰਡਨ ਹੀ ਘੁੰਮਣਾ ਫਿਰਨਾ, ਸਾਰਾ ਲੰਡਨ ਤੁਹਾਨੂੰ ਘੁਮਾਉਣਾ ਫਿਰਾਉਣਾ ਹੈਗਾ। ਤੇ ਅਜੇ ਆਏ ਆ, ਦੋ ਕੁ ਦਿਨ ਨਾ ਅਸੀਂ ਆਰਾਮ ਕਰਨਾ ਹੈਗਾ, ਕਿ ਕਿਉਂਕਿ ਲੰਬੇ ਟਾਈਮ ਤੋਂ ਟਰੈਵਲ ਹੀ ਕਰ ਰਹੇ ਆ। ਪਹਿਲਾਂ ਇਥੋਪੀਆ, ਫਿਰ Switzerland, ਫਿਰ ਫਰਾਂਸ, ਤੇ ਸਵੇਰੇ ਉੱਠ ਜਾਂਦੇ ਆ, ਸਾਰਾ ਦਿਨ ਬਾ ਬਾਹਰ ਘੁੰਮਣ ਫਿਰਨ।
Yeah, next one we're gonna.
ਹੁਣ ਆਏ ਆ, ਕੁਛ ਕੁ ਦਿਨ ਹਜੇ ਆਰਾਮ ਕਰਾਂਗੇ, ਦੋ ਤਿੰਨ ਕੁ ਦਿਨ, ਤੇ ਫਿਰ ਵਲੌਗ ਬਣਾਵਾਂਗੇ।
ਜਿਹੜੀ ਟ੍ਰੇਨ 'ਚ ਆਪਾਂ ਆਏ ਆ, ਇਹ ਵੀ ਐਵੇਂ ਹੀ ਜਾਂਦੀ ਆ, ਬਟ ਆਪਾਂ ਨੂੰ ਫੀਲ ਨਹੀਂ ਹੁੰਦਾ।
ਇਹ ਟ੍ਰੇਨਸ ਦੇਖੋ ਯਾਰ ਇੱਥੋਂ ਦੀਆਂ, ਉਹ ਸਪੀਡ ਇੰਨੀ, ਇਹ ਤਾਂ ਬੁਲਟ ਟ੍ਰੇਨ ਹੈ। ਹਾਂ ਸਹੀ ਹੈ ਨਾ,
ਜੇ ਉਹ ਨਾ ਰੁਕੇ ਫਿਰ ਵੀ ਇਹ ਵੀ ਤੇਜ਼
ਯਾ
ਬਹੁਤ ਤੇਜ਼ ਜਾਂਦੀ ਹੈ।
ਜਾਂਦੀ ਆ।
ਯਾ ਇਹ ਵੀ ਸੇਮ ਹੀ ਆ, ਬਟ ਫੀਲ ਨਹੀਂ ਹੁੰਦਾ।
ਇਹ ਵੀ ਸੇਮ ਜਾਂਦੀ ਜੇ ਨਾ ਰੁਕੇ ਇਹ, ਜੇ ਨਾ ਰੁਕੇ ਨਾ ਇਹਨੇ ਬਹੁਤ ਫਾਸਟ ਜਾਣਾ ਹੈ।
ਹਾਂਜੀ ਅੱਛਾ,
ਜਿਹੜੇ ਨਹੀਂ ਰੁਕਦੇ ਉਹ ਫਾਸਟ ਜਾਂਦੀਆਂ ਨੇ।
ਯਾ ਤੁਸੀਂ ਦੇਖੋ, ਲਾਈਕ ਸਲੋਲੀ ਸਲੋਲੀ। ਯਾ
ਸ਼ਾਮ ਦਾ ਟਾਈਮ ਹੋ ਗਿਆ, ਕਿੰਨੇ ਵੱਜ ਗਏ? ਤੇ ਲਾਈਟਾਂ ਵੀ ਚੱਲਣ ਲੱਗ ਗਈਆਂ, ਮੈਨੂੰ ਲੱਗਦਾ ਸਾਢੇ ਪੰਜ ਹੋ ਗਏ ਜੀ,
ਸਾਢੇ ਪੰਜ।
This is a customer announcement on
ਹਨੇਰਾ ਹੋਣ ਵਾਲਾ।
ਆ ਗਈ।
platform three. Customers have been advised, please remain back behind the yellow line at all time for your own safety and others whilst you're waiting for the train services.
ਲੈ ਵੀ
The next train to arrive on platform.
ਅੱਗੇ ਨਾ ਅਸੀਂ ਬੁਢਲਾਡਾ ਬੁਢਲਾਡਾ ਹੀ ਕਰਦੇ ਹੁੰਦੇ ਆ, ਤੇ ਸਟੇਸ਼ਨ ਤੇ ਖੜ ਕੇ ਵੀ ਬੁਢਲਾਡੇ ਤੋਂ ਚੜ੍ਹ ਰਹੇ ਆ, ਬੁਢਲਾਡੇ ਤੋਂ ਉਤਰ ਰਹੇ ਆ। ਹਾਂਜੀ, ਤੇ ਅੱਜ ਬਰੋਡਵੇ ਆ, ਦੇਖ ਲੈ, ਬੁਢਲਾਡੇ ਤੋਂ ਬਰੋਡਵੇ ਤੱਕ ਦਾ ਸਫ਼ਰ।
ਠੀਕ ਹੈ।
ਠੀਕ ਹੈ, ਬੁਢਲਾਡੇ ਤੋਂ ਬਰੋਡਵੇ। ਉਹ ਯਾਰ ਟ੍ਰੇਨ ਕਦੋਂ ਆਊ? ਠੰਡ ਲੱਗੀ ਜਾਂਦੀ ਹੈ ਮੈਨੂੰ।
It's delayed ਹੁਣ, ਲੇਟ, I don't
late ਹੋਣਗੇ।
ਤੁਹਾਡੀਆਂ ਵੀ ਟ੍ਰੇਨਸ ਲੇਟ ਹੋ ਜਾਂਦੀਆਂ?
know, ਪਤਾ ਨਹੀਂ ਕਿ। ਯਾ ਇੱਥੇ ਤਾਂ ਹੁੰਦਾ ਰਹਿੰਦਾ।
ਰੱਬ ਹੀ ਰੱਖਿਆ ਫਿਰਦਾ ਯੂਕੇ ਵਾਲਿਆਂ ਦਾ।
ਵਧੀਆ ਲੇਟ ਹੁੰਦੇ ਨੇ, ਨਹੀਂ ਤਾਂ ਆਪਾਂ ਵੀ ਲੇਟ ਹੁੰਦੇ ਸੀ, ਆਦਤ ਪੈ ਜੂਗੀ ਹੁਣ ਇਹਨਾਂ ਨੂੰ।
ਸ਼ੁਕਰ ਆ ਉਹ ਭਰਾਵਾ ਆ ਗਈ। ਹਵਾ ਇੰਨੀ ਕੁ ਜ਼ਿਆਦਾ ਤੇਜ਼ ਚੱਲ ਰਹੀ ਹੈ ਨਾ, ਭੀੜ ਬਹੁਤ ਆ ਯਾਰ, ਹਨਾ?
ਮੈਂ ਮੈਂ ਦੱਸਿਆ ਸੀ ਕਿਉਂਕਿ ਰਸ਼ ਆਵਰ ਹੈ ਨਾ, ਕੰਮ ਤੋਂ ਸਾਰਿਆਂ ਨੇ ਫਿਨਿਸ਼ ਕੀਤਾ, ਸੋ ਯਾ
ਸਹੀ ਗੱਲ ਆ, ਸ਼ਾਮ ਦਾ ਟਾਈਮ ਹੈ, ਹਨਾ?
ਇਹ ਤਾਂ ਰਿਪਨ ਆਈ ਹੋਈ ਪਈ ਆ, ਜਿਵੇਂ ਦਿੱਲੀ ਵਾਲੀ ਮੈਟਰੋ ਨਹੀਂ ਹੁੰਦੀ, ਭਰੀ ਪਈ ਹੁੰਦੀ ਆ,
ਯਾ
ਹਾਂਜੀ, ਸਾਰੀ ਭਰੀ
ਉਵੇਂ ਹੋਈ।
ਜਿਹਦਾ ਥੋੜਾ ਧੱਕਾ ਕਰਕੇ ਜਾਣਾ ਪਊ।
ਪਈ ਹੈਗੀ।
ਉਹ ਦੱਬ ਦੋ, ਸਟਾਪ।
ਇਹੋ ਜਿਹੀਆਂ ਮੈਟਰੋ ਇੱਥੇ। ਅੱਛਾ, ਬਾਹਰੇ ਦੱਬਣਾ ਪੈਂਦਾ ਫਿਰ ਖੁੱਲਦਾ।
ਹਾਂਜੀ, because ਕਈ ਟਾਈਮ ਸਾਰੇ ਚੜਨ ਵਾਲੇ ਨਹੀਂ ਨਾ ਹੁੰਦੇ।
ਹਾਂਜੀ, ਲੋ ਵੀ ਫਾਈਨਲੀ
ਇੱਥੇ ਠੀਕ ਆ,
ਯਾ
ਪਹੁੰਚ ਗਏ ਆਪਾਂ ਵਾਪਸ,
ਉੱਥੇ ਬਾਹਲੀ ਠੰਡ ਜਿਹੀ ਲੱਗਦੀ
ਤੇ ਆਪਾਂ ਆ ਗਏ, ਘਰ ਆ ਗਏ।
ਸਾਰੇ ਕੰਮ ਧੰਦੇ ਨਿਬੇੜ ਕੇ।
ਹਮ
ਇਹ ਸਾਊਥ ਵਾਲਾ ਕਿ ਬਰਨਾਲਾ ਹੈ? ਬਰਨਾਲਾ ਹੀ ਹੈ। ਮੈਨੂੰ ਤਾਂ ਲੱਗਦਾ ਪਟਿਆਲੇ ਬਰਨਾਲੇ ਫਿਰਦੇ ਹੁੰਦੇ ਆ। ਆਪਾਂ ਇਹ ਚੜ ਕੇ ਚੱਲ ਜਾਂਦੇ, ਮਾਮੇ ਨੂੰ ਗਲਤੀ ਕਰਕੇ ਬੁਲਾ ਲਿਆ ਆਪਾਂ ਨੇ।
ਨਹੀਂ, ਆ ਗਏ ਹੁਣ, ਉਹ ਆ ਗਏ, ਦੁਬਾਰੇ ਆ ਜਾਂਗੇ ਆਪਾਂ।
ਆਪਾਂ ਬੱਸ ਚੜ ਜਾਣਾ ਸੀ। ਟਿਕਟਾਂ ਹੈਗੀਆਂ ਨੇ ਆਪਣੇ ਕੋਲ ਹਜੇ?
ਲੋ ਜੀ ਮਾਮਾ ਜੀ, ਚੱਲੀਏ ਫਿਰ ਘਰ ਨੂੰ।
ਹਾਂਜੀ ਹਾਂਜੀ, ਚਲਿਏ।
ਤੇ ਲੈ ਵੀ ਹੁਣ ਅਸੀਂ ਪਹੁੰਚਦੇ ਹਾਂ ਘਰ, ਘਰੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ ਤੇ ਕੰਮ।
ਠੀਕ ਹੈ।
ਠੀਕ ਹੈ, ਇਹਦਾ ਠੀਕ ਹੈ। ਤੇ ਕੰਮ ਆਪਣੇ ਸਾਰੇ ਅੱਜ ਦੇ ਹੋ ਗਏ, ਦਿਨ ਬਹੁਤ ਵਧੀਆ ਸਫਲ ਰਿਹਾ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਥੋਂ ਵਲੌਗ ਦੇਖਣ ਨੂੰ ਮਿਲਦੇ ਰਹਿਣਗੇ। ਸਾਊਥ ਹਾਲ 'ਚ ਹੁਣ ਤੱਕ ਸੁਣਿਆ ਸੀ ਵੀ ਪੰਜਾਬੀਆਂ ਦਾ ਗੜ੍ਹ ਹੈ, ਇੰਨੇ ਕੁ ਪੰਜਾਬੀ ਹੈ, ਮਤਲਬ ਤੁਹਾਨੂੰ ਫੀਲਿੰਗ ਹੀ ਨਹੀਂ ਆਉਂਦੀ ਵੀ ਮੈਂ ਵੀ
ਸਾਰੇ ਪੰਜਾਬ ਨੂੰ
ਬਹੁਤ ਬਹੁਤ
ਲੰਡਨ ਜਾਂ ਇੰਗਲੈਂਡ ਤੁਰਿਆ ਫਿਰਦਾ।
ਬਹੁਤ ਪੰਜਾਬੀ
ਬਹੁਤ
ਬਹੁਤ ਕਿੰਨੇ ਪੰਜਾਬੀ ਆ ਗੁਰਵੀਰ?
ਆ।
ਬਹੁਤ।
ਬਹੁਤ ਬਹੁਤ ਪੰਜਾਬੀ ਹੈ। ਇਹਨੂੰ ਮੁੰਡੇ ਨੂੰ ਪੰਜਾਬੀ ਐਨ ਪੂਰੀ ਸ਼ੁੱਧ ਪੰਜਾਬੀ ਸਿਖਾ ਕੇ ਜਾਣੀ ਹੈ, ਮਲਵਈਆਂ ਵਾਲੀ, ਵਿੱਚ ਹੀ ਗਾਲਾਂ ਗੂਲਾਂ। ਠੀਕ ਹੈ, ਠੀਕ ਹੈ, ਹਾਂਜੀ।
ਠੀਕ ਹੈ।
ਤੇ ਹੁਣ ਅੱਜ ਦਾ ਸਮਝ ਗਿਆ, ਮੈਂ ਸਮਝ ਗਿਆ ਕਹਿੰਦਾ। ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਨਵੀਂ ਵੀਡੀਓ ਦੇ ਨਾਲ ਫਿਰ ਸਾਊਥ ਹਾਲ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਹੀ ਗੁੰਨੂ, ਰੱਬ ਰਾਖਾ।
ਇਹ ਐ ਐ ਨਹੀਂ ਕਰਦੇ ਹੁੰਦੇ, ਇਹਨੂੰ ਐਦਾਂ ਕਰ ਦਿੰਦੇ।